ਇਹ ਬੀਬੀ ਕਹਿੰਦੀ ਆ ਨਾ ਮੈਂ ਸੂਰਜ ਤੇ ਜਾਈ, ਇਹ ਗਈ ਆ, ਇਹਦੇ 'ਚ ਕੋਈ ਰੌਲਾ ਨਹੀਂਗਾ। ਉਹ ਤਾਂ ਕਹਿੰਦੇ ਨੇ ਰੱਬ ਦੇ ਦਰਸ਼ਨ ਅਸੀਂ ਮੈਂ ਕਰਾ ਦਿੰਦਾ, ਅਸੀਂ ਤਰਕ ਸੁਸਾਇਟੀ ਵਾਲੇ ਕਰਾ ਦਿੰਦੇ ਆ।
ਉਹ ਤਾਂ ਕਹਿੰਦੇ ਵੀ ਬਹੁਤ ਜ਼ਿਆਦਾ ਭਗਤੀ ਕਰਨੀ ਪੈਂਦੀ ਆ, ਫੇਰ ਜਾ ਕੇ ਰੱਬ ਦੇ ਦਰਸ਼ਨ,
ਉਹ ਆਂਦੇ ਭਗਤੀ, ਮੈਂ ਉਹੀ ਤਾਂ ਗੱਲ ਕਰਦਾ, ਉਹ ਆਂਦੇ ਭਗਤੀ ਕਰਨੀ ਪੈਂਦੀ, ਫੇਰ ਕਰਨੀ ਪੈਂਦੀ ਆ। ਦੱਸੋ ਕਿਹਦੇ ਕਰਾਉਣੇ ਆ
ਬਿਨਾਂ ਭਗਤੀ ਤੋਂ।
ਬਿਨਾਂ ਭਗਤੀ ਤੋਂ?
ਗੁਰਬਾਣੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੀ ਆ?
ਹਾਂ, ਗੁਰਬਾਣੀ ਦੇ ਆਧਾਰ ਤੇ।
ਕਿਉਂਕਿ ਬੀਬੀ ਦੇ ਗਾਤਰਾ ਪਾਇਆ ਹੋਇਆ, ਉਹਨਾਂ ਦੇ ਪਗੜੀ ਬੰਨੀ ਹੋਈ ਆ, ਗੁਰਬਾਣੀ ਇਸ ਚੀਜ਼ ਨੂੰ ਮੰਨਦੀ ਆ?
ਹਾਂ, ਪਹਿਲਾਂ ਤਾਂ ਗੁਰਬਾਣੀ ਦੇ ਆਧਾਰ ਤੇ ਦੋ ਉਦਾਹਰਨਾਂ ਦਿੰਨੇ ਆਪਾਂ। ਰੌਲਾ ਤਾਂ ਇਸ ਗੱਲ ਦਾ ਵੀ ਜਦੋਂ ਸਾਡਾ ਸੌਦਾ ਵਿਕਦਾ ਨਾ, ਅਸੀਂ ਸੌਦਾ ਪੀਲੇ ਵਸਤਰਾਂ ਨਾਲ ਵੇਚਣਾ, ਨੀਲਿਆਂ ਨਾਲ ਵੇਚਣਾ, ਗਾਤਰਾ ਪਾ ਕੇ ਵੇਚਣਾ, ਚੋਲਾ ਪਾ ਕੇ ਵੇਚਣਾ, ਨੰਗੇ ਹੋ ਕੇ ਵੇਚਣਾ, ਸੌਦਾ ਵੇਚਣਾ ਚਾਹੀਦਾ। ਜਿੱਥੇ ਵੀ ਤੁਹਾਨੂੰ ਕੋਈ ਸਮੋਹਿਤ ਕਰਦਾ ਉੱਥੇ ਨਾ ਜਾਓ। ਜੇ ਤੁਸੀਂ ਉੱਥੇ ਜਾਓਗੇ 10-12 ਵਾਰੀ ਸਮੋਹਿਤ ਤੁਹਾਨੂੰ ਉਹ ਕਰ ਗਿਆ, ਤੁਸੀਂ ਆਪਦੀਆਂ ਕੁਆਰੀਆਂ ਕੁੜੀਆਂ ਛੱਡਣ ਲੱਗੇ ਵੀ ਸੋਚ ਨਹੀਂ ਸਕਦੇ ਜਿਵੇਂ ਸੱਚੇ ਸੌਦੇ ਛੱਡੀਆਂ ਸੀ। ਉਹ ਕਹਿੰਦੇ ਬਈ ਵਿਚਾਰ ਨੇ ਦੁਨੀਆ ਪੈਦਾ ਕੀਤੀ ਹੈ। ਅਸੀਂ ਕਹਿੰਦੇ ਹਾਂ ਵੀ ਦੁਨੀਆ ਪੈਦਾ ਵਿਚਾਰ ਨੇ ਨਹੀਂ ਕੀਤੀ, ਦੁਨੀਆ ਪੈਦਾ ਪਦਾਰਥ ਮਨੁੱਖ ਤਾਂ ਆਇਆ ਹੀ ਹੋਣਾ। ਕਹਿੰਦੇ ਉੱਤੋਂ ਲਿਖਿਆ ਸਾਰਾ ਕੁਝ, ਜਿਹੜਾ ਕੁਝ ਜਿੰਨੇ ਸਾਹ ਲਿਖਿਆ ਓਨੇ ਹੀ ਲੈਣੇ ਆ। ਫਿਰ ਇਹਨਾਂ ਨੇ ਉਹਨਾਂ ਤੋਂ ਕੀ ਕਰਾਉਣਾ, ਕਾਹਤੋਂ ਫਾਹੇ ਟੰਗੇ ਆ ਉਹ ਜਿਹੜੇ ਕਲਮ ਜਿਹੜੇ ਬਾਡੀਗਾਰਡ, ਇਹਨਾਂ ਤੋਂ ਇੱਕ ਦੂਜੇ ਤੋਂ ਖਤਰਾ ਖੜਾ ਹੋਇਆ। ਆਪ ਤਾਂ ਉੱਪਰੋਂ ਲਿਖੀ ਨੂੰ ਮੰਨਦੇ ਨਹੀਂ, ਸਾਨੂੰ ਕਹਿੰਦੇ ਉੱਪਰੋਂ ਲਿਖਿਆ ਸਾਰਾ ਕੁਝ।
ਉਹ ਦਾਅਵਾ ਕਰਦੇ ਆ time travel ਕਰਕੇ ਅਸੀਂ ਕਿਤੇ ਵੀ ਚਲੇ ਜਾਂਦੇ ਆ, ਸੂਰਜ ਤੇ ਵੀ ਚਲੇ ਜਾਂਦੇ ਆ, ਉਹ ਕਹਿੰਦੇ ਉੱਥੇ ਅਸੀਂ ਸਾਰਾ ਕੁਝ ਦੇਖਦੇ ਆ।
ਜਾ ਸਕਦੇ।
ਹੁਣ ਇਹਦੇ ਵਿੱਚ ਕੁਝ ਲੋਕ ਇਹ ਕਹਿੰਦੇ ਆ ਕਿ ਸ਼ਰੇਆਮ ਗੱਪ ਆ, ਝੂਠ ਆ, time travel ਨਹੀਂ ਹੁੰਦਾ, ਨਾ ਹੀ ਬੰਦਾ ਉੱਥੇ ਪਹੁੰਚਦਾ ਤੇ ਨਾ ਹੀ ਮਹਿਸੂਸ ਕਰਦਾ, ਇਹ ਝੂਠ ਬੋਲਿਆ ਜਾ ਰਿਹਾ। ਤਾਂ tarksheel ਇਹਦੇ ਬਾਰੇ ਕੀ ਸੋਚਦੇ ਆ?
ਇਹ ਬੀਬੀ ਦਾ ਜਿਹੜਾ time travel ਹੋਊਗਾ, ਇਹ ਜਿਹੜਾ ਸੇਵਾ ਸਿੰਘ ਤਰਮਾਲੇ ਨੇ ਉਹਦੇ ਦਿਮਾਗ 'ਚ ਬਿਠਾਤਾ, ਇਹ ਉਹਦੇ ਵਾਲਾ ਹੋਊਗਾ। ਨਾ ਸੇਵਾ ਸਿੰਘ ਤਰਮਾਲੇ ਵਾਲਾ ਠੀਕ ਹੈ, ਨਾ ਲੇਖਰਾਜ ਵਾਲਾ ਠੀਕ ਹੈ, ਨਾ ਦੂਜਾ ਠੀਕ ਹੈ। ਇੱਥੇ ਰੌਲਾ ਸਿਰਫ ਉਹਦੇ ਸਮੋਹਿਤ ਹੋਣ ਦਾ, ਸੈਲਫ ਸਮੋਹਿਤ ਹੋਣ ਦਾ। ਸੈਲਫ ਸਮੋਹਿਤ ਹੋ ਕੇ ਅਸੀਂ ਕਤਲ ਵੀ ਕਰ ਸਕਦੇ ਹਾਂ। ਕਬੀਰ ਜੀ ਦਾ ਸ਼ਬਦ ਹੈ, ਉਹ ਪੜ੍ਹ ਲਓ। ਉਹ ਕਹਿੰਦਾ ਵੀ ਜਿਹੜੇ ਬਕੁੰਠ ਨੂੰ ਤੂੰ ਕਹਿੰਦਾ ਵੀ ਉੱਥੇ ਆ ਫਲਾਨਾ ਸੁਰਗ ਆ, ਫਲਾਨਾ ਨਰਕ ਆ, ਫਲਾਨਾ ਮੈਂ ਆ, ਜਿਹੜਾ ਸਿਰਜਿਆ, ਪੰਡਤ ਨੂੰ ਕਹਿੰਦਾ ਉਹ, ਜਿਹੜਾ ਤੂੰ ਆਂਦਾ ਸਿਰਜਿਆ, ਉਹ ਸਿਰਜੇ ਦੀਆਂ ਮੈਨੂੰ ਇਉਂ ਤਾਂ ਦੱਸ ਦੇ ਉਹਦਾ ਦਰਵਾਜ਼ਾ ਕਿਹੋ ਜਿਹਾ, ਉਹਦੀਆਂ ਕੰਧਾਂ ਕਿਹੋ ਜਿਹੀਆਂ, ਉੱਥੇ ਲੋਕ ਰਹਿੰਦੇ ਕਿਵੇਂ ਆ, ਉੱਥੇ ਸਾਰਾ ਦੱਸ। ਤੇ ਬੀਬੀ ਦੱਸ ਦੇਵੇ, ਜੇ ਦੇਖ ਕੇ ਆਈ ਆ ਉੱਥੇ, ਦੱਸ ਦੇਵੇ ਵੀ ਉਹਦਾ ਦਰਵਾਜ਼ਾ ਕਿਹੋ ਜਿਹਾ, ਫਿਰ ਕਬੀਰ ਨੂੰ ਦੱਸੇ। ਕਬੀਰ ਤਾਂ ਪੁੱਛੀ ਜਾਂਦਾ, ਸਵਾਲ ਕਰੀ ਜਾਂਦਾ ਇਹਨਾਂ ਨੂੰ। ਕੌਣ ਮੂਆ ਰੇ ਕੌਣ ਮੂਆ, ਪੰਜਵੇਂ ਬਾਬੇ ਦਾ ਸਾਡੇ ਦਾ ਸ਼ਬਦ ਹੈ। ਉਹ ਕਿਸੇ ਨੌਜਵਾਨ ਮੌਤ ਹੋਈ ਸੀ, ਉਹਦੇ ਘਰੇ ਚਲਿਆ ਗਿਆ। ਉਹਦੇ ਬਰਲਾਪ ਜਦੋਂ ਉਹਨੇ ਹੁੰਦਾ ਵੇਖਿਆ ਵੀ ਰੋਈ ਜਾਂਦੇ ਪਿੱਟੀ ਜਾਂਦੇ ਆ, ਉਦੋਂ ਫਿਰ ਉਹਦੇ ਦਿਮਾਗ 'ਚ ਸ਼ਬਦ ਆਇਆ ਬਈ ਮਰਿਆ ਤਾਂ ਕੋਈ ਵੀ ਨਹੀਂ ਗਾ, ਇਹਨਾਂ ਨੂੰ ਵਹਿਮ ਹੈ ਵਿਚਾਰਿਆਂ ਨੂੰ। ਹੁਣ ਇਹ ਉਹਨਾਂ ਦੇ ਸਿਰ 'ਚ ਡਾਂਗ ਵੱਜਦੀ ਐ ਇਸ ਸ਼ਬਦ ਨਾਲ, ਇਹ ਕਦੇ ਨਹੀਂ ਪੜ੍ਹਦੇ ਉਹ।
ਉਹ ਕਹਿੰਦੇ ਦੁਨੀਆ ਜਿਹੜੀ ਉਹ ਭਰਮ ਆ, ਉਹ ਦੁਨੀਆ ਨਾਸ਼ਵਾਨ ਆ, ਦੁਨੀਆ ਮਤਲਬ ਫੋਕੀ ਆ, ਝੂਠੀ ਆ।
ਭਰਮ ਚੀਜ਼ ਹੋਰ ਆ। ਹਾਂ ਹਾਂ,
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੁਨੀਆ ਦੇ ਵਿੱਚ ਰੱਬ ਬਾਰੇ ਬਹੁਤ ਵੱਡੀ ਡਿਬੇਟ ਆ। ਇੱਕ ਧੜਾ ਇਹ ਕਹਿੰਦਾ ਕਿ ਰੱਬ ਹੈਗਾ, ਦੂਜਾ ਧੜਾ ਇਹ ਕਹਿੰਦਾ ਕਿ ਰੱਬ ਹੈ ਨਹੀਂਗਾ। ਜਦੋਂ ਇਹ ਡਿਬੇਟ ਚੱਲਦੀ ਆ ਤਾਂ ਰੱਬ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ। ਉਹ ਰੱਬ ਦੇ ਨਾਲ ਜੁੜ ਕੇ ਚਮਤਕਾਰ ਵੀ ਆ ਜਾਂਦੇ ਆ, ਭੂਤਾਂ ਪ੍ਰੇਤਾਂ ਆ ਜਾਂਦੀਆਂ। ਤਾਂ ਜਦੋਂ ਇਹ ਡਿਬੇਟ ਛਿੜਦੀ ਆ ਤਾਂ ਲਾਜ਼ਮੀ ਪੰਜਾਬ ਦੇ ਤਰਕਸ਼ੀਲਾਂ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਜਿਵੇਂ ਪਿੱਛੇ ਜੇ ਤੁਸੀਂ ਇੱਕ ਵੀਡੀਓ ਦੇਖੀ ਹੈ ਕਿ ਇੱਕ ਬੀਬੀ ਕਹਿੰਦੀ ਆ ਕਿ ਮੈਂ ਸੂਰਜ ਤੇ ਵੀ ਜਾ ਆਈ, ਮੈਂ ਉੱਪਰ ਸਵਰਗ ਨਰਕ ਵੀ ਦੇਖ ਲਿਆ। ਇਹ ਸਾਰੀਆਂ ਗੱਲਾਂ ਤੇ ਆਪਾਂ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ tarksheel ਆਗੂ surjit daudhar ਨੇ। ਦੌਧਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਜੀ ਦੁਨੀਆ ਵਾਲੇ ਸਾਥੀਓ।
ਜੀ, ਪਹਿਲਾਂ ਮੇਰਾ ਸਵਾਲ ਇਹੀ ਹੈ ਜਿਹੜਾ ਇੱਕਦਮ ਮਨ ਚ ਆ ਰਿਹਾ ਕਿ ਰੱਬ ਕੀ ਆ, ਕਿੱਥੋਂ ਆਇਆ ਰੱਬ?
ਅਸਲ 'ਚ ਦੁਨੀਆ 'ਚ ਦੋ ਫਲਸਫੇ ਆ। ਮੈਂ ਪਹਿਲਾਂ ਦਰਸ਼ਕਾਂ ਤੋਂ ਮੁਆਫੀ ਮੰਗ ਲਵਾਂ, ਥੋੜ੍ਹੀ ਜਿਹੀ ਸ਼ਬਦਾਵਲੀ ਔਖੀ ਹੋਊਗੀ, ਪਰ ਉਹਨੂੰ ਆਪਾਂ ਸੌਖੀ ਕਰਨ ਦਾ ਯਤਨ ਵੀ ਕਰਾਂਗੇ। ਪਰ ਅੱਜ ਦੀ ਵੀਡੀਓ ਸਾਰੀ ਸੁਣੋਗੇ ਤਾਂ ਜਿਹੜਾ ਵੀ ਰੌਲਾ ਪੈ ਰਿਹਾ ਹੈ time travel ਦਾ ਜਾਂ ਦੂਜਾ ਸਾਰਾ, ਉਹ ਸਾਰਾ ਸਮਝ 'ਚ ਆ ਜਾਊਗਾ। ਪਰ ਉਹਨੂੰ ਵੀਡੀਓ ਅੱਜ ਵਾਲੀ ਜ਼ਰੂਰ ਧਿਆਨ ਨਾਲ ਸੁਣਨ ਵਾਲੀ ਹੈ। ਮੈਂ ਇਸ ਗੱਲ ਦਾ ਦਾਅਵਾ ਕਰਦਾ ਵੀ ਤੁਹਾਡੇ ਦਿਮਾਗ ਦੇ ਵਿੱਚੋਂ ਭੁਲੇਖੇ ਸਾਰੇ ਆਪਾਂ ਕੱਢ ਦਿਆਂਗੇ। ਰੱਬ ਵਿਚਾਰਵਾਦੀ ਫਲਸਫੇ ਨੂੰ ਕਹਿੰਦੇ ਆ ਆਪਾਂ। ਵਿਚਾਰਵਾਦੀ ਫਲਸਫੇ ਦਾ ਜਿਹੜਾ ਖੋਜਿਆ ਹੋਇਆ ਇੱਕ ਖੋਜ ਆ, ਉਹ ਰੱਬ ਆ। ਪਦਾਰਥਵਾਦੀ ਫਲਸਫਾ ਜਿਹੜਾ ਉਹ ਪਦਾਰਥ ਨੂੰ ਮੰਨਦਾ। ਪਦਾਰਥ ਦਾ ਮਤਲਬ ਹੈ ਬਈ ਸਾਡਾ ਸਰੀਰ ਹੈ ਜਿਹੜਾ, ਇਹ ਸਾਰਿਆਂ ਨਾਲੋਂ ਪਹਿਲਾਂ ਪਦਾਰਥ ਦੇ ਵਿੱਚੋਂ ਬਣਦਾ ਜੀ। ਗੁਰਬਾਣੀ ਦੀ ਉਦਾਹਰਨ ਵੀ ਆਪਾਂ ਦੇਵਾਂਗੇ। ਇਹ ਪਦਾਰਥ ਜਿਹੜਾ ਪਦਾਰਥ ਦੇ ਵਿੱਚੋਂ ਬਣਦਾ, ਉਸ ਪਦਾਰਥ ਦੇ ਵਿੱਚੋਂ ਬਣ ਕੇ ਇਹਦੇ 'ਚ ਦਿਮਾਗ ਬਣਦਾ। ਦਿਮਾਗ ਦੇ ਵਿੱਚ ਚੇਤਨਾ ਬਹੁਤ ਬਾਅਦ 'ਚ ਪੈਦਾ ਹੁੰਦੀ ਹੈ। ਉਹ ਚੇਤਨਾ ਜਿਹੜੀ ਹੌਲੀ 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 ਜਿਉਂ-ਜਿਉਂ ਸਾਡਾ ਦਿਮਾਗ ਵਿਕਾਸ ਕਰਦਾ, ਤਿਉਂ-ਤਿਉਂ ਚੇਤਨਾ ਵੀ ਵਿਕਾਸ ਕਰਦੀ ਹੈ। ਜਿਵੇਂ ਬੱਚੇ ਦੀ ਚੇਤਨਾ ਓਨੀ ਕੁ ਹੁੰਦੀ ਹੈ, ਪ੍ਰੌੜ੍ਹ ਦੀ ਹੋਰ ਹੋ ਜਾਂਦੀ ਹੈ, ਜਿਹੜਾ ਪੜ੍ਹਨ ਲਿਖਣ ਵਾਲਾ ਉਹਦੀ ਹੋਰ ਹੋ ਜਾਂਦੀ ਹੈ, ਜਿਹੜਾ ਐਮਏ ਕਰ ਲੈਂਦਾ ਉਹਦੀ ਹੋਰ ਹੋ ਜਾਂਦੀ ਹੈ, ਜਿਹੜਾ ਅਨਪੜ੍ਹ ਹੁੰਦਾ ਉਹਦੀ ਹੋਰ ਹੁੰਦੀ ਹੈ। ਉਹਦੀ ਸੋਚਣ ਸ਼ਕਤੀ ਹੈ ਜਿਹੜੀ ਓਡੀ ਕੁ ਹੁੰਦੀ ਹੈ। ਦੂਜਾ ਨੰਬਰ ਜਿਹੜਾ ਰੱਬਵਾਦੀ ਫਲਸਫਾ, ਇਹ ਖੇਤਰੀ ਆ। ਖੇਤਰੀ ਆਪਾਂ ਕਿਹਨੂੰ ਕਹਿੰਦੇ ਆ? ਖੇਤਰੀ ਹੁੰਦਾ ਵੀ ਜਿਹੜਾ ਪੰਜਾਬ ਆ, ਇਹਦੇ ਚ ਕੇ ਬਿਧ ਸਜਾ ਪ੍ਰਥਮ ਸੰਸਾਰਾ, ਸਾਨੂੰ ਇੱਕ ਗੁਰਬਾਣੀ ਦੇ ਆਧਾਰ ਤੇ ਦੱਸਿਆ ਵੀ ਰੱਬ ਕਿਹੋ ਜਿਹਾ। ਇਹ ਇਹਨਾਂ ਦਾ ਫਲਸਫਾ ਹੈ। ਇਹ ਸਿਰਫ ਦੁਨੀਆ ਦੇ ਵਿੱਚ 3.6% ਲੋਕ ਜਾਣਦੇ ਆ ਬਈ ਜਿਹੜਾ ਸਾਡਾ ਰੱਬ ਆ ਉਹ ਇਹ ਜਿਹਾ। ਦੁਨੀਆ ਤੇ 33% ਲੋਕ ਜਾਣਦੇ ਆ ਵੀ ਸਾਡਾ ਰੱਬ ਆ ਜਿਹੜਾ ਉਹ ਈਸਾਈਆਂ ਵਾਲਾ ਹੈ, ਜਿਹੜਾ ਈਸਾਈਆਂ ਨੇ ਕਿਆਸਿਆ ਹੋਇਆ, ਜਿਹੜਾ ਬਾਈਬਲ 'ਚ ਲਿਖਿਆ। ਦੁਨੀਆ ਤੇ 21% ਲੋਕ ਜਾਣਦੇ ਆ ਵੀ ਸਾਡਾ ਰੱਬ ਆ ਜਿਹੜਾ ਮੁਸਲਮਾਨਾਂ ਵਾਲਾ ਹੈ।
ਜਿਹੜਾ ਉਹਨਾਂ ਨੇ ਕਿਆਸਿਆ, ਜਿਹੜਾ ਉਹਨਾਂ ਨੇ ਉਸ ਕਿਤਾਬ 'ਚ ਲਿਖਤਾ, ਸੁਰਗ ਕਿਹੋ ਜਿਹਾ, ਨਰਕ ਕਿਹੋ ਜਿਹਾ, ਫਲਾਨਾ ਕਿਹੋ ਜਿਹਾ, ਧਿਉਂਕਾ ਕਿਹੋ ਜਿਹਾ, ਸਾਰਾ ਉਸ ਕਿਤਾਬ 'ਚ ਲਿਖਤਾ ਉਹਨਾਂ ਨੇ। ਇਸੇ ਤਰ੍ਹਾਂ ਬੋਧੀਆਂ ਦਾ ਰੱਬ ਉਹ 6% ਜਾਣਦੇ ਆ, 6% ਚੈਨੀ ਟ੍ਰੈਡੀਸ਼ਨਲ ਆ ਉਹਨਾਂ ਦਾ, ਮਤਲਬ ਖੇਤਰੀ ਆ। ਪਰ ਜਿਹੜਾ ਪਦਾਰਥਵਾਦ ਆ ਉਹ ਬ੍ਰਹਿਮੰਡੀ ਹੈ। ਇੱਕ ਹੁੰਦਾ ਬ੍ਰਹਿਮੰਡੀ ਜਿਹੜਾ ਸਾਰੇ ਸੰਸਾਰ 'ਚ ਮੰਨ, ਇਹਦੀ ਇੱਕ ਉਦਾਹਰਨ ਆਪਾਂ ਹੋਰ ਦੇ ਦਿੰਦੇ ਆ। ਜਿਹੜਾ ਖੇਤਰੀ ਹੁੰਦਾ ਵੀ ਜਿਵੇਂ ਭੁਚਾਲ ਆਉਂਦਾ ਸਾਡੇ, ਅਸੀਂ ਕਹਿੰਦੇ ਬਲਦ ਦੇ ਸਿੰਗ ਤੇ ਧਰਤੀ ਚੱਕੀ ਵੀ ਹੈ। ਜਿਹੜੇ ਸਮੁੰਦਰ ਦੇ ਨੇੜਲੇ ਆ ਉਹ ਕਹਿੰਦੇ ਨਹੀਂ ਜੀ ਇਹ ਤਾਂ ਕੱਛੂ ਦੀ ਪਿੱਠ ਤੇ ਆ, ਉਹ ਤਾਂ ਕੱਛੂ ਦੀ ਪਿੱਠ ਤੇ ਰੱਖੀ ਵੀ ਆ, ਵੀ ਜਦੋਂ ਕੱਛੂ ਹਿਲਦਾ ਉਦੋਂ ਧਰਤੀ ਹਿਲਦੀ ਹੈ। ਦੂਜੇ ਸਾਰੇ ਇਸ ਤਰ੍ਹਾਂ ਦੇ ਆਪਦੇ ਫਲਸਫੇ ਦਿੰਦੇ ਆ, ਇਹ ਖੇਤਰੀ ਫਲਸਫੇ ਆ।
ਆਪੋ ਆਪਣੇ ਹਿਸਾਬ।
ਪਰ ਜਿਹੜਾ ਬ੍ਰਹਿਮੰਡੀ ਫਲਸਫਾ ਉਹ ਕੀ ਹੈ ਵੀ ਪਲੇਟਾਂ ਕਿਵੇਂ ਚਾਰਜ ਹੁੰਦੀਆਂ, ਕਿਵੇਂ ਇੱਕ ਦੂਜੇ ਦੇ ਸਰਕਦੀਆਂ, ਕਿੰਨੇ ਕਿਹੜੀ ਧਰਤੀ ਤੇ ਕਿੰਨੇ ਉਹ ਪੁਆਇੰਟ ਦਾ ਜਿਹੜੇ ਉਹਦਾ ਹੈਗਾ ਰੈਕਟਰ ਕੀ ਕਹਿੰਦੇ ਉਹਨੂੰ, ਕੋਈ ਸਕੇਲ ਆ ਉਹਦਾ, ਉਹ ਸਕੇਲ ਦਾ ਕਿੰਨੇ ਸਕੇਲ ਦਾ ਉਹਦੇ ਤੇ 7 ਸਕੇਲ ਦਾ ਆਉਂਦਾ, 6 ਦਾ ਆਉਂਦਾ, 5 ਦਾ ਆਉਂਦਾ, ਉਹਦੀਆਂ ਪਲੇਟਾਂ ਉਹਨਾਂ ਨੇ ਮਿੱਥਤੀਆਂ ਵੀ ਇਸ ਪਲੇਟ ਦੇ ਵਿੱਚ ਇੰਨਾ ਹੀ ਭੁਚਾਲ ਆਊਗਾ। ਇਹ ਹੈ ਬ੍ਰਹਿਮੰਡੀ ਫਲਸਫਾ। ਜਿਹੜਾ ਪੜ੍ਹਾਇਆ ਜਾਂਦਾ ਹੈ ਸਿਲੇਬਸ ਦੇ ਵਿੱਚ ਉਹ ਬ੍ਰਹਿਮੰਡੀ ਫਲਸਫਾ ਪੜ੍ਹਾਇਆ ਜਾਂਦਾ, ਉਹ ਸੂਰਜ ਕੇਂਦਰਿਤ ਸਿਧਾਂਤ ਪੜ੍ਹਾਇਆ ਜਾਂਦਾ, ਉਹ ਪਦਾਰਥਵਾਦ ਪੜ੍ਹਾਇਆ ਜਾਂਦਾ। ਇੱਥੇ ਰੱਬਵਾਦ ਕਦੇ ਵੀ ਕਦੇ ਸਿਲੇਬਸ ਦੇ ਵਿੱਚ ਪੜ੍ਹਾਇਆ ਨਹੀਂ ਜਾਂਦਾ, ਨਾ ਉਹਨੇ ਪੜ੍ਹਾਇਆ ਜਾਣਾ, ਕਿਉਂਕਿ ਉਹਦਾ ਸਬੂਤ ਨਹੀਂ ਕੋਈ ਹੈ। ਸਬੂਤ ਮੰਗਦੇ ਹਾਂ ਅਸੀਂ।
ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਤਰ੍ਹਾਂ ਦਾ ਇੱਕ ਘਰ ਕਰ ਗਿਆ ਕਿ ਰੱਬ ਹੈਗਾ। ਹਰੇਕ ਕੋਈ ਜਦੋਂ ਕੁਝ ਨਹੀਂ ਹੁੰਦਾ ਤਾਂ ਐਂ ਕਹਿੰਦਾ ਚੱਲ ਕੋਈ ਨਹੀਂ ਰੱਬ ਦੇਖੂ, ਆਮ ਜਾਣੀ ਸੁਭਾਅ 'ਚ ਰਚ ਗਈ ਗੱਲ ਇਹ।
ਨਹੀਂ, ਸੁਭਾਅ 'ਚ ਰਚਣਾ ਤਾਂ ਅਸਲ 'ਚ ਇਹ ਹੈ ਵੀ ਸਾਡੇ ਕੋਲੇ ਜਦੋਂ ਸਾਡੇ ਜਿਹੜਾ ਫਲਸਫਾ ਹੈ ਨਾ, ਜਦੋਂ ਸਾਡੇ ਕੋਲੇ ਕੋਈ ਉਹਨੂੰ ਜਾਂਚਣ ਪਰਖਣ ਦਾ ਸਾਡੇ ਕੋਲੇ ਔਜ਼ਾਰ ਹੈ ਨਹੀਂ। ਜਿੰਨਾ ਚਿਰ ਅਸੀਂ ਨੰਗੀਆਂ ਅੱਖਾਂ ਨਾਲ ਵੇਖਦੇ ਰਹੇ ਹਾਂ, ਅਸੀਂ 6 ਗ੍ਰਹਿਆਂ ਦੀ ਕੋਈ ਗੱਲ ਕਰਦੇ ਰਹੇ ਹਾਂ। ਪਰ ਜਦੋਂ ਗੈਲੀਲੀਓ ਨੇ ਦੂਰਬੀਨ ਬਣਾ ਲਈ, ਫਿਰ ਅਸੀਂ ਉਪਗ੍ਰਹਿ ਵੀ ਹੋਰ ਲੱਭ ਲਏ, ਅਸੀਂ ਗ੍ਰਹਿ ਵੀ ਹੋਰ ਲੱਭ ਲਏ, ਅਸੀਂ ਸਾਰਾ ਕੁਝ ਹੋਰ ਲੱਭ ਲਿਆ, ਕਿਉਂਕਿ ਸਾਡੇ ਕੋਲੇ ਹੈ ਨਹੀਂ ਸੀ। ਜਿੰਨਾ ਚਿਰ ਅਸੀਂ ਉਹਨਾਂ ਬਿਮਾਰੀਆਂ ਦਾ ਇਲਾਜ ਨਹੀਂ ਅਸੀਂ ਕਰ ਸਕੇ, ਜਿੰਨਾ ਚਿਰ ਖੁਰਦਬੀਨ ਨਹੀਂ ਬਣੀ। ਖੁਰਦਬੀਨ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਬਹੁਤ ਬਰੀਕ ਟੀਬੀ ਦੇ ਉਹੋ ਜਿਹੇ ਜੀਅ ਆ ਜਿਹੜੇ ਜੀਅ ਸਾਡੇ ਅੰਦਰੋਂ ਖਾਈ ਜਾਂਦੇ ਆ ਸਾਨੂੰ, ਪਰ ਨੰਗੀ ਅੱਖ ਨਾਲ ਦਿਸਦੇ ਨਾ ਹੋਣ ਕਰਕੇ ਉਹਦਾ ਇਲਾਜ ਬਾਰੇ ਅਸੀਂ ਸੋਚ ਹੀ ਨਹੀਂ ਸੀ ਸਕਦੇ, ਕਿਉਂਕਿ ਬਾਹਰ ਮੁਖੀ ਖਾਸਾ ਹੈ। ਬਾਹਰ ਮੁਖੀ ਖਾਸੇ ਦੇ ਵਿੱਚ ਅਸੀਂ ਮਤਲਬ ਪਦਾਰਥਵਾਦ ਹੈ ਜਿਹੜਾ, ਉਹ ਬਾਹਰ ਮੁਖੀ ਖਾਸਾ, ਉਹਦੇ ਬਾਹਰ ਪਦਾਰਥ ਪਿਆ ਜਿਹੜਾ, ਇਹਨੂੰ ਦੇਖ ਕੇ ਹੀ ਸਾਡੀ ਸੋਚ ਬਣਦੀ ਹੈ। ਇੱਕ ਮੈਂ ਹੋਰ ਉਦਾਹਰਨ ਦਿੰਦਾ ਹੁੰਦਾ, ਸਾਡੇ ਬੱਚਿਆਂ ਨੂੰ ਉੱਥੇ ਦਿੰਦਾ ਹੁੰਦਾ, ਮੈਂ ਕਿਹਾ ਵੀ ਆਟਾ ਗੁੰਨਦੀਆਂ ਕੁੜੀਆਂ, ਇਹਨਾਂ ਦੇ ਦਿਮਾਗ 'ਚ ਆਟਾ ਗੁੰਨਣਾ ਵੀ ਆ ਗਿਆ, ਇਹਨਾਂ ਦੇ ਦਿਮਾਗ 'ਚ ਰੋਟੀ ਪਕਾਉਣੀ ਵੀ ਆ ਗਈ, ਅੱਗ ਬਾਲਣੀ ਵੀ ਆ ਗਈ, ਸਾਰਾ ਕੁਝ ਆ ਗਿਆ। ਪਰ ਆਇਆ ਕਿੱਥੋਂ?
ਦਿਮਾਗ 'ਚ ਐ ਨਹੀਂ ਵਿਚਾਰ ਬਣਦਾ ਵੀ ਮੈਂ ਆਟਾ ਗੁੰਨ ਲਾਂ, ਦਿਮਾਗ 'ਚ ਐ ਨਹੀਂ ਵਿਚਾਰ ਬਣਦਾ ਮੈਂ ਪਾਣੀ ਪਾ ਲਾਂ। ਦਿਮਾਗ 'ਚ ਵਿਚਾਰ ਤਾਂ ਬਣਿਆ ਕਿਉਂਕਿ ਆਟਾ ਬਾਹਰ ਹੈਗਾ, ਕਣਕ ਹੈਗੀ ਆ। ਜੇ ਕਣਕ ਹੀ ਨਾ ਬਾਹਰ ਹੁੰਦੀ, ਉਹ ਦਿਮਾਗ 'ਚ ਵਿਚਾਰ ਹੀ ਨਹੀਂ ਆ ਸਕਦਾ। ਆਹ ਹੀ ਰੌਲਾ। ਉਹ ਆਂਦੇ ਵਿਚਾਰ ਪਹਿਲਾਂ, ਹੁਣ ਜੇ ਵਿਚਾਰ ਪਹਿਲਾਂ, ਉਹ ਕਹਿੰਦੇ ਬਈ ਵਿਚਾਰ ਨੇ ਦੁਨੀਆ ਪੈਦਾ ਕੀਤੀ ਹੈ।
ਹਾਂ, ਕਈ ਵਾਰੀ
ਅਸੀਂ ਕਹਿੰਦੇ ਹਾਂ ਵੀ ਦੁਨੀਆ ਪੈਦਾ ਵਿਚਾਰ ਨੇ ਨਹੀਂ ਕੀਤੀ, ਦੁਨੀਆ ਪੈਦਾ ਪਦਾਰਥ ਮਨੁੱਖ ਤਾਂ ਆਇਆ ਹੀ ਹੋਣਾ, ਜਿਹੜਾ ਚੇਤਨ ਵਿਅਕਤੀ ਆ ਉਹ ਤਾਂ ਆਇਆ ਹੀ ਹੋਣਾ। ਉਹ ਤਾਂ ਸਾਰੀ 10,000 ਸਾਲ ਦੀ ਤਾਂ ਅਸੀਂ ਖੇਤੀ ਕਰਨ ਲੱਗੇ ਹਾਂ, 70,000 ਪੁਰਾਣਾ ਸਾਡਾ ਇਤਿਹਾਸ ਆ ਸਾਰਾ। ਇਦੂ ਪੁਰਾਣਾ ਤਾਂ ਇਤਿਹਾਸ ਸੋਚ ਦਾ ਹੀ ਹੈ ਨਹੀਂਗਾ, ਤੇ ਇਸ ਸੋਚ ਦਾ ਜਿਹੜੀ ਹੁਣ ਆਪਾਂ ਗੱਲ ਕਰਦੇ ਹਾਂ, ਇਹਦੇ ਨਾਲ ਇੱਕ ਆਪਾਂ ਹੋਰ ਗੱਲ ਕਰ ਸਕਦੇ ਹਾਂ। ਇਹਦੇ ਨਾਲ ਅਸੀਂ ਕੰਪਿਊਟਰ ਦੀ ਉਦਾਹਰਨ ਲੈ ਸਕਦੇ ਹਾਂ। ਕੰਪਿਊਟਰ ਦੇ ਵਿੱਚ ਸੌਫਟਵੇਅਰ ਆ। ਇਹ ਕਹਿੰਦੇ ਸੌਫਟਵੇਅਰ ਪਹਿਲਾਂ, ਕੰਪਿਊਟਰ ਬਾਅਦ ਚ। ਅਸੀਂ ਕਹਿੰਦੇ ਕੰਪਿਊਟਰ ਪਹਿਲਾਂ, ਸੌਫਟਵੇਅਰ ਬਾਅਦ ਚ, ਕਿਉਂਕਿ ਕੰਪਿਊਟਰ ਆ ਜਿਹੜਾ ਹਾਰਡਵੇਅਰ ਆ ਸਾਰਾ। ਸੌਫਟਵੇਅਰ ਨਹੀਂ ਪਹਿਲਾਂ ਹੋ ਸਕਦਾ। ਸੌਫਟਵੇਅਰ ਚੱਲੂ ਕਾਹਦੇ ਚ? ਸੌਫਟਵੇਅਰ ਕਾਹਦੇ ਚੱਲੂਗਾ? ਕੰਪਿਊਟਰ ਚੱਲੂਗਾ ਨਾ। ਇਹਦੀ ਉਦਾਹਰਨ ਅੱਜ ਅਸੀਂ ਇਹਦੇ ਨਾਲ ਬਹੁਤ ਵਧੀਆ ਦੇ ਸਕਦੇ ਹਾਂ।
ਜਦੋਂ ਆਪਾਂ ਕਹਿੰਦੇ ਹਾਂ ਕਿ ਮਨੁੱਖ ਬਹੁਤ ਡਿਵੈਲਪ ਹੋ ਗਿਆ, ਤਾਂ ਇਸ ਡਿਵੈਲਪਮੈਂਟ ਦੇ ਵਿੱਚ ਕੁਝ ਇਦਾਂ ਦੀਆਂ ਉਲਝਣਾਂ, ਇਦਾਂ ਦੀਆਂ ਕੁਝ ਟੈਕਨੀਕਲੀ ਚੀਜ਼ਾਂ ਆਉਂਦੀਆਂ, ਜਿਵੇਂ time travel ਕਰਕੇ ਕਿਤੇ ਹੋਰ ਚਲੇ ਜਾਣਾ, ਹਨਾ?
time travel ਵਾਲੀ, ਹਾਂ।
ਤੋ ਇਹ ਇਦਾਂ ਲੱਗਦਾ ਵੀ ਆਮ ਬੰਦੇ ਨੂੰ ਇਹ ਗੱਲ ਸਮਝ ਨਹੀਂ ਆਉਂਦੀ, ਪਰ ਇੱਕ ਖਾਸ ਕਿਸਮ ਦੇ ਜਿਹੜੇ ਲੋਕ ਆ, ਜਿਹੜੇ ਭਗਤੀ ਵੀ ਕਰਦੇ ਆ, ਜਿਹੜੇ ਆਪਦੇ ਆਪ ਨੂੰ ਮਤਲਬ ਦਿਮਾਗੀ ਤੌਰ ਤੇ ਇਦਾਂ ਸੈੱਟ ਕਰ ਲੈਂਦੇ ਆ, ਤੇ ਉਹ ਕਹਿੰਦੇ ਆ ਕਿ ਉਹ ਦਾਅਵਾ ਕਰਦੇ ਆ time travel ਕਰਕੇ ਅਸੀਂ ਕਿਤੇ ਵੀ ਚਲੇ ਜਾਂਦੇ ਆ, ਸੂਰਜ ਤੇ ਵੀ ਚਲੇ ਜਾਂਦੇ ਆ, ਉਹ ਕਹਿੰਦੇ ਉੱਥੇ ਅਸੀਂ ਸਾਰਾ ਕੁਝ ਦੇਖਦੇ ਆ।
ਜਾ ਸਕਦੇ ਆ।
ਹੁਣ ਇਹਦੇ ਵਿੱਚ ਕੁਝ ਲੋਕ ਇਹ ਕਹਿੰਦੇ ਆ ਕਿ ਸ਼ਰੇਆਮ ਗੱਪ ਆ, ਝੂਠ ਆ, time travel ਨਹੀਂ ਹੁੰਦਾ, ਨਾ ਹੀ ਬੰਦਾ ਉੱਥੇ ਪਹੁੰਚਦਾ ਤੇ ਨਾ ਹੀ ਮਹਿਸੂਸ ਕਰਦਾ, ਇਹ ਝੂਠ ਬੋਲਿਆ ਜਾ ਰਿਹਾ। ਤਾਂ tarksheel ਇਹਦੇ ਬਾਰੇ ਕੀ ਸੋਚਦੇ ਆ?
ਅਸਲ 'ਚ ਇਹਦਾ ਥੋੜਾ ਜਿਹਾ ਮੈਂ ਟਾਈਮ ਲਵਾਂਗਾ ਤੁਹਾਨੂੰ ਦੱਸਣ ਦਾ, ਕਿਉਂਕਿ ਇਹ ਥੋੜੀ ਜਿਹੀ ਲੰਮੀ ਕਹਾਣੀ ਆਪਾਂ ਨੂੰ ਪਾਉਣੀ ਪੈਣੀ ਹੈ। ਇੱਕ ਵਾਲਟਰ ਹਿਜ਼ ਨਾਮ ਦਾ ਵਿਗਿਆਨੀ ਸੀ, ਉਹਨੇ ਸਾਡੇ ਦਿਮਾਗ ਦੇ ਸੈਂਟਰਾਂ ਦਾ ਪਤਾ ਕੀਤਾ, ਕਿਹੜੇ ਦਿਮਾਗ ਦੇ ਵਿੱਚ ਸੈਂਟਰ ਆ। ਉਹਨੇ 10 ਸੈਂਟਰ ਲੱਭੇ। ਉਹ 10 ਸੈਂਟਰਾਂ ਦਾ ਉਹਨੇ ਜਿਹੜਾ ਤਜਰਬਾ ਕੀਤਾ, ਉਹ ਚੰਪੈਂਜੀ ਤੇ ਕੀਤਾ। ਉਹ 10 ਸੈਂਟਰਾਂ ਦੇ ਵਿੱਚ ਵੱਖਰਾ ਵੱਖਰਾ ਸੈਂਟਰ ਵੱਖਰੇ ਵੱਖਰੇ ਅਨੁਭਵ ਦਾ ਜ਼ਿੰਮੇਵਾਰ ਆ। ਜਿਵੇਂ ਸਾਨੂੰ ਗੁੱਸਾ ਆਉਂਦਾ, ਸਾਨੂੰ ਖੁਸ਼ੀ ਆਉਂਦੀ ਆ, ਸਾਨੂੰ ਕੀ ਆਉਂਦਾ, ਸਾਨੂੰ ਉਹ ਅਨੁਭਵ ਆ ਸਾਰੇ। ਉਹਨਾਂ ਅਨੁਭਵਾਂ ਦੇ ਵਿੱਚੋਂ ਅਸੀਂ ਕਿਸੇ ਤੇ ਤਰਸ ਆਉਣ ਵਾਲਾ ਅਨੁਭਵ ਉਹਦਾ ਕੱਢ ਦਈਏ ਵੀ ਉਹਨੂੰ ਮਾਰਨ ਲੱਗਿਆਂ ਤਰਸ ਨਾ ਆਵੇ, ਉਹ ਕਦੇ ਵੀ ਤਰਸ ਨਹੀਂ ਕਰੂਗਾ ਜੇ ਉਹਦਾ ਉਹ ਅਨੁਭਵ ਆਪਾਂ ਵਿੱਚੋਂ ਉਹਦੇ ਮਤਲਬ ਗੁਆ ਦਈਏ। ਉਹ ਨੋਬਲ ਪੁਰਸਕਾਰ ਜੇਤੂ ਆ ਸਾਡਾ ਵਿਗਿਆਨੀ, ਉਹਨੇ ਨੋਬਲ ਪੁਰਸਕਾਰ ਜਿੱਤਿਆ। ਉਹਨੇ ਉਹ 10 ਬ੍ਰੇਨ ਸੈਂਟਰ ਜਿਹੜੇ ਲੱਭੇ ਆ, ਉਹਦਾ ਸੁਨੇਹਾ ਰੱਖਣ ਦੀ ਸਮਰੱਥਾ ਇਹਨਾਂ 10 ਚੋਂ ਬਿਨਾਂ ਕੋਈ ਭਾਵਨਾ ਦਿਮਾਗ ਵਿੱਚੋਂ ਹੋਰ ਪੈਦਾ ਨਹੀਂ ਹੋ ਸਕਦੀ। ਇਹ 10 ਦੇ ਵਿੱਚੋਂ ਹੀ ਪੈਦਾ ਹੋ ਸਕਦੀ ਹੈ। 10 ਦੇ ਜ਼ਿੰਮੇਵਾਰ ਇਕੱਲੇ ਇਕੱਲੇ ਆ, ਉਹਨਾਂ ਜ਼ਿੰਮੇਵਾਰਾਂ ਦੇ ਵਿੱਚੋਂ ਹੀ ਉਹ ਭਾਵਨਾ ਨਿਕਲਦੀ ਹੈ। ਇਹਨਾਂ ਚੋਂ ਇੱਕ ਵੀ ਸੈਂਟਰ ਆਪਾਂ ਗਾਇਬ ਕਰ ਦਈਏ ਤਾਂ ਭਾਵਨਾ ਵੀ ਨਾਲ ਹੀ ਗਾਇਬ ਹੋ ਜਾਂਦੀ ਹੈ। ਸੱਚ ਜਾਂ ਭਰਮ ਨੂੰ ਸੱਚ ਜਾਣਨ ਦਾ ਸਾਧਨ, ਹੁਣ ਮੈਂ ਤੈਨੂੰ ਇਹਦਾ ਸਾਧਨ ਦੱਸਦਾ ਵੀ ਸੱਚ ਕੀ ਹੈ।
ਜਿਵੇਂ ਮੇਰੀਆਂ ਅੱਖਾਂ ਦੇ ਵਿੱਚ ਅਸੀਂ ਪੰਜਾਂ ਇੰਦਰੀਆਂ ਦੇ ਨਾਲ ਜਿਹੜੀਆਂ ਚੀਜ਼ਾਂ ਨੂੰ ਅਨੁਭਵ ਕਰਦੇ ਆਂ, ਉਹਨੂੰ ਅਸੀਂ ਸੱਚ ਮੰਨਦੇ ਆਂ। ਪੰਜ ਇੰਦਰੀਆਂ ਦੇਖਣਾ, ਸੁੰਘਣਾ, ਸੁਣਨਾ, ਚੱਖਣਾ ਤੇ ਚਮੜੀ ਰਾਹੀਂ ਸਪਰਸ਼ ਕਰਨਾ, ਇਹ ਸਾਰਿਆਂ ਨੂੰ ਉਹੋ ਜਿਹਾ ਹੁੰਦਾ। ਪਰ ਇਹਦੇ 'ਚ ਵੀ ਕਈ ਵਾਰੀ ਭੁਲੇਖਾ ਹੁੰਦਾ, ਉਹਦੀ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਪਰ ਬਾਹਰ ਮੁਖੀ ਚੀਜ਼ਾਂ ਕੁਛ ਇਹੋ ਜਿਹੀਆਂ, ਜਿਵੇਂ ਇਹ ਕੈਮਰਾ ਹੈ ਸਾਡੇ ਕੋਲੇ, ਇਹ ਕੈਮਰਾ ਮੇਰੀਆਂ ਅੱਖਾਂ ਨਾਲ ਮੈਨੂੰ ਦਿਸਦਾ ਹੈ, ਜਿਹੜਾ ਵੀ ਕੋਈ ਆਊਗਾ ਉਹਨੂੰ ਉਹ ਕੈਮਰਾ ਦਿਸੂਗਾ। ਇਹ ਇੱਕ ਬਾਹਰ ਮੁਖੀ ਸੱਚ ਹੈ। ਇਹਨੂੰ ਅਸੀਂ ਸਿਰਫ ਮਤਲਬ ਇਹਨੂੰ ਅਸੀਂ ਕਹਿੰਦੇ ਆ ਦੁਨੀਆ ਦੇ ਵਿੱਚ ਇਹਨਾਂ ਨੇ ਕਿਹਾ ਉਹਨੂੰ, ਇਹਨੂੰ ਭਰਮ, ਇਹਨੂੰ ਮਾਇਆ ਜਾਲ ਕਿਹਾ, ਅਸੀਂ ਕਹਿੰਦੇ ਇਹ ਸੱਚ ਹੈ।
ਉਹ ਇਹ ਵੀ ਕਹਿੰਦੇ ਆ, ਕਹਿੰਦੇ ਦੁਨੀਆ ਜਿਹੜੀ ਉਹ ਭਰਮ ਆ, ਉਹ ਦੁਨੀਆ ਨਾਸ਼ਵਾਨ ਆ, ਦੁਨੀਆ ਮਤਲਬ ਫੋਕੀ ਆ, ਝੂਠੀ ਆ।
ਭਰਮ ਚੀਜ਼ ਹੋਰ ਆ। ਹਾਂ, ਅਸਲ 'ਚ ਦੋ ਕਿਸਮ ਦੇ ਸਾਡੇ ਹੈਗੇ। ਹੁਣ ਆਪਾਂ ਉਸ ਗੱਲ ਨੂੰ ਤੁਰਦੇ ਹਾਂ ਜਿਹੜੀ ਉਹ ਬੀਬੀ ਵਾਲੀ ਗੱਲ ਜਾਂ ਤੁਸੀਂ ਕਹੀ ਆ ਵੀ ਉਹ time travel ਵਾਲੀ ਗੱਲ। ਦੋ ਕਿਸਮ ਦੇ ਸਾਡੇ ਹੈਗੇ ਆ ਜਿਹੜੇ ਆਬਜੈਕਟਿਵ ਐਕਸਪੀਰੀਅੰਸ ਕਹਿੰਦੇ ਆ, ਇੱਕ ਸਬਜੈਕਟਿਵ ਐਕਸਪੀਰੀਅੰਸ ਕਹਿੰਦੇ ਆ। ਇਹ ਐਕਸਪੀਰੀਅੰਸ ਦੋ ਕਿਸਮ ਦੇ, ਇੱਕ ਵਸਤੂਨਿਸ਼ਟ ਆਪਾਂ ਕਹਿੰਦੇ ਨੇ, ਇੱਕ ਵਿਅਕਤੀਨਿਸ਼ਟ। ਇਹ ਦੋ ਕਿਸਮ ਦੇ ਆ। ਇਹਨਾਂ 'ਚ ਹੁਣ ਜਿਹੜਾ ਆਬਜੈਕਟਿਵ ਐਕਸਪੀਰੀਅੰਸ ਆ, ਉਹ ਸਭ ਵਾਸਤੇ ਉਹ ਗਿਆਨ ਇੰਦਰੀਆਂ ਦੁਆਰਾ ਜਿਹੜਾ ਪ੍ਰਾਪਤ ਹੁੰਦਾ ਉਹ ਹੈ। ਇਹ ਸਾਰਿਆਂ ਵਾਸਤੇ ਇੱਕੋ ਜਿਹਾ, ਇਹਦੇ 'ਚ ਕੋਈ ਬਦਲਿਆ ਨਹੀਂ ਜਾ ਸਕਦਾ। ਪੰਜ ਇੰਦਰੀਆਂ ਦੁਆਰਾ ਜਿਹੜਾ ਅਨੁਭਵ ਲੈਂਦੇ ਆ ਉਹੀ ਸੱਚ ਹੈ, ਅਸੀਂ ਉਹਨੂੰ ਕਹਿੰਦੇ ਆ, ਠੀਕ ਹੈ, ਉਹਦੇ ਦੁਆਰਾ ਲਿਆ ਜਾ ਸਕਦਾ। ਇੱਕ ਹੈਗਾ ਸਬਜੈਕਟਿਵ। ਸਬਜੈਕਟਿਵ ਹੁੰਦਾ ਵਿਅਕਤੀਨਿਸ਼ਟ। ਉਹ ਜਿਹੜਾ ਉਹ ਬੀਬੀ ਨੂੰ ਅਨੁਭਵ ਹੁੰਦਾ ਉਹ ਸਬਜੈਕਟਿਵ ਹੈ, ਉਹ ਕੱਲੀ ਨੂੰ ਹੀ ਹੋਊਗਾ, ਉਹ ਤੁਹਾਨੂੰ ਨਹੀਂ ਦਿਸਣਾ, ਉਹ ਮੈਨੂੰ ਨਹੀਂ। ਜੇ ਕਿਸੇ ਨੂੰ ਭੂਤ ਦਿਸਦੀ ਆ ਉਹ ਉਹਨੂੰ ਹੀ ਦਿਸਦੀ ਹੈ।
ਮਤਲਬ ਉਹ ਝੂਠ ਨਹੀਂ ਬੋਲਦੀ, time travel ਉਹਨੂੰ ਅਨੁਭਵ ਹੁੰਦਾ।
ਝੂਠ ਨਹੀਂ ਬੋਲਦੀ, ਝੂਠ ਨਹੀਂ ਬੋਲਦੀ, ਅਨੁਭਵ ਉਹਨੂੰ ਉਸੇ ਤਰ੍ਹਾਂ ਹੁੰਦਾ। ਪਰ ਉਹ ਅਨੁਭਵ ਹੋਣ ਦਾ ਪਿਛੋਕੜ ਕੀ ਹੈ? ਉਹਦੇ ਪਿੱਛੇ ਨਾ ਉਹਦਾ ਪਾਠ ਹੈ, ਨਾ ਉਹਦਾ ਵਾਹਿਗੁਰੂ ਸ਼ਬਦ ਹੈ, ਨਾ ਉਹਦਾ ਕੋਈ ਕਿਸੇ ਕਿਸਮ ਦਾ ਰਾਮ ਰਾਮ ਸ਼ਬਦ ਹੈ, ਨਾ ਓਸ਼ੋ ਵਾਲਾ ਹੈ, ਨਾ ਉਹ ਬ੍ਰਹਮ ਕੁਮਾਰੀਆਂ ਵਾਲਾ ਹੈ, ਨਾ ਉਹ ਕਿਸੇ ਵਾਲਾ ਨਹੀਂ। ਉਹ ਸਿਰਫ ਜਿਹੜਾ ਸਬਜੈਕਟਿਵ ਐਕਸਪੀਰੀਅੰਸ ਹੈ, ਉਹ tarksheel ਸੁਸਾਇਟੀ ਵੀ ਕਰਦੀ ਆ, ਉਹਨੂੰ ਅਸੀਂ ਸਮੋਹਨ ਕਿਰਿਆ ਕਹਿੰਦੇ ਆ। ਸਮੋਹਨ ਕਿਰਿਆ ਦੇ ਨਾਲ ਜਦੋਂ ਅਸੀਂ ਡੀਪ, ਬਹੁਤ ਡੂੰਘੇ ਅਨੁਭਵ ਲੈਂਦੇ ਆ, ਉਹਨਾਂ ਅਨੁਭਵਾਂ ਦੇ ਵਿੱਚ ਜਿਹੜੀ ਇਹ ਬੀਬੀ ਹੈ, ਇਹਨੂੰ ਰੱਬ ਜਿਹੜਾ ਗੁਰਬਾਣੀ ਦੇ ਵਿੱਚ ਦਿਖਾਇਆ ਉਹੀ ਦਿਸੂਗਾ। ਇਹ ਸੂਰਜ ਤੇ ਵੀ ਗਈ ਹੈ, ਇਹ ਚੰਦ ਤੇ ਵੀ ਗਈ ਹੈ, ਇਹ ਸਾਰੇ ਕਾਹੇ ਤੇ ਗਈ ਹੈ। ਹੁਣ ਮੈਂ ਇੱਥੇ ਦੋ ਵਿਅਕਤੀਆਂ ਦਾ ਮੈਂ ਤੁਹਾਨੂੰ ਨਾਂ ਦੱਸਣ ਲੱਗਾ, ਦੋਨਾਂ ਦੀ ਭਾਵੇਂ ਫੋਟੋ ਲਾ ਦਿਓ, ਨੰਬਰ ਉਹਨਾਂ ਦਾ।